ਲਈ ਇੱਕ ਆਖਰੀ ਸਵਾਲ ਕਰ ਦਿੰਦਾ, ਕੀ ਕਾਰਨ ਹੈ ਕਿ ਸਾਡੇ ਬੱਚੇ, ਸਾਡੇ ਭਰਾ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ? ਕਾਰਨ ਕੀ ਹੈ? ਅਸਲ ਕਾਰਨ ਕੀ ਹੈ? ਸੁਘੜ ਸਿਆਣੇ ਹੋ, ਪ੍ਰਧਾਨ ਹੋ।
ਅਸਲ ਕਾਰਨ ਇਹ ਹੈ ਜੀ, ਦੇਖੋ, ਅੱਜ ਕੱਲ੍ਹ ਜੰਮਦੇ ਬੱਚਿਆਂ ਨੂੰ ਮੋਬਾਇਲ ਦੇ ਵਿੱਚ ਲਾ ਦਿੱਤਾ ਜਾਂਦਾ ਹੈ, ਉਹਨਾਂ ਨੂੰ ਮੋਬਾਇਲ ਦੇ ਵਿੱਚ ਚੰਗੀਆਂ ਚੀਜ਼ਾਂ ਨਹੀਂ ਸਿਖਾਈਆਂ ਜਾ ਰਹੀਆਂ, ਠੀਕ ਆ।
ਜੀ ਜੀ।
ਇਹੀ ਮੇਨ ਕਾਰਨ ਆ ਜਿਹੜਾ ਕਿ ਜੰਮਦੇ ਬੱਚਿਆਂ ਦੇ ਹੱਥ ਮੋਬਾਇਲ ਅੱਜ ਕੱਲ੍ਹ ਜ਼ਿਆਦਾ ਕਾਰਨ ਇਹੀ ਬਣ ਰਿਹਾ, ਕਿਉਂਕਿ ਆਪਣੇ ਬੱਚੇ ਸਿੱਖਾਂ ਵੱਲ ਨੂੰ ਘੱਟ ਪਰ ਰੀਲਾਂ ਬਣਾਉਣ ਵੱਲ ਜ਼ਿਆਦਾ ਜ਼ੋਰ ਦੇ ਰਹੇ ਨੇ।
ਕੱਲ ਦੀ ਰਾਤ ਅੱਜ, ਹਾਂਜੀ,
ਸਰਕਾਰ ਵੀ ਇੱਕ ਚਾਹੁੰਦੀ ਆ ਕਿ ਨਾ ਖਾਲਿਸਤਾਨ ਆਵੇ, ਸਿੱਖੀ ਖਤਮ ਹੋਵੇ, ਵੀ ਦੋ ਪਰਸੈਂਟ ਆ ਇਹ, ਪਰ ਆਪਾਂ ਉਹਦੇ ਕਹਿਣ ਕੋ ਖਾਲਿਸਤਾਨ ਵਧੀਆ ਸਿੰਘ ਹਾਂ ਲੰਗਰ ਲਾ ਦਿੰਦੇ ਨੇ ਜੀ।
ਹਾਂ, ਵੀ ਸਿੱਖੀ ਖਤਮ ਹੋਵੇ। ਹਾਂ, ਦੋ ਪਰਸੈਂਟ ਵਾਲੇ ਵਾਲੇ ਤਾਂ ਲੰਗਰ ਲਾ ਦਿੰਦੇ ਨੇ,
ਆਹ ਦੇਖ ਲਓ ਹੁਣ ਕਿੰਨੇ ਆਪਣੇ ਚੜ੍ਹਦੀ ਕਲਾ ਵਾਲੇ ਸਿੰਘ ਆ ਸਾਰੇ ਜੀ।
ਇੰਨੇ ਕੁ ਲੋਕ ਵੀ ਖਾਲਿਸਤਾਨ ਬਣਾ ਸਕਦੇ ਨੇ।
ਹਾਂਜੀ ਹਾਂਜੀ, ਬਣਾ ਸਕਦੇ ਆ ਜੀ।
ਬਾਬਾ ਬੋਤਾ ਸਿੰਘ, ਗਰਜਾ ਸਿੰਘ ਇਕੱਲੇ ਹੀ ਸੀ, ਨਾਕਾ ਲਾਤਾ ਸੀ, ਵਕਤ ਛੇੜਤਾ ਸੀ।
ਨਾਕਾ ਲਾਤਾ ਸੀ ਜੀ, ਸਹੀ ਗੱਲ ਆ ਜੀ, ਸਹੀ
ਹੈਂ, ਸਹੀ ਹੈ ਨਾ?
ਸੰਗਤ ਕੀ ਖੜ ਜੇ ਜੀ, ਬਸ ਚੜ੍ਹਦੀ ਕਲਾ ਵਾਲਾ, ਚੜ੍ਹਦੀ ਕਲਾ ਹੀ ਰਹੂ ਜੀ।
ਸਹੀ ਆ ਜੀ।
ਲਓ ਜੀ, ਬਹੁਤ ਸੋਹਣਾ ਸੀਨ ਹੈ ਚਮਕੌਰ ਸਾਹਿਬ ਦੀ ਧਰਤੀ ਤੋਂ, ਲੰਗਰ ਲੱਗ ਚੁੱਕੇ ਨੇ।